ਅਨੀਤੀ ਜਿਹੜਾ ਇੱਕ ਰਤਾ ਤੁਹਾਡੇ ਤੇ ਹਮਲਾ ਹੈ ਕੀ ਹੈਗਾ ਪੂਰਾ ਮਾਮਲਾ ਸਰਫਿਕਲ ਦੀ ਸਾਰਿਆਂ ਨੂੰ ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਇੱਕ ਬ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ 6 ਸਾਲ 8 ਸਾਲ ਹੀ ਹੋ ਗਿਆ ਮੇਰੇ ਨਾਲ ਮੇਰਾ ਕਲੇਸ਼ ਜਾਂ ਚੱਲਦਾ ਰਹਿੰਦਾ ਤੇ ਹੁਣੇ ਜਦੋਂ ਇਦਾਂ ਜ਼ਮਾਨਤ ਦੇ ਬਾਹਰ ਆਇਆ ਇਹਨੂੰ 5 ਦਿਨ ਹੋਏ ਨੂੰ ਸਿਰਫ ਜ਼ਮਾਨਤ ਦੇ ਬਾਹਰ ਆਇਆ ਇਹ ਉਦੋਂ ਦਾ ਇੱਕ ਨੇ ਦਰਾਹੇ ਦੁਕਾਨ ਮੇਰੇ ਸਾਹਮਣਾਂ ਕਿਰਾਏ ਕਰੋ ਇਹ ਤੇ ਲਈ ਆ ਕਿਤੇ ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆ ਹੀ ਸਕਾਰਪੀਓ ਦੇ ਵਿੱਚ ਗੇੜੇ-ਗੁੜੇ ਘੜਦਾ ਫਿਰਦਾ ਫੈਮਲੀ ਨੂੰ ਵੀ ਪਰੇਸ਼ਾਨ ਕਰਦਾ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ ਜਿਵੇਂ ਮਤਲਬ ਮੰਡੀਰ ਬਟਲਾ ਕੇ ਪੰਗੇ ਪੰਗੇ ਲੈਣੇ ਆਉਂਦੇ ਆ ਉਹ ਚੀਜ਼ਾਂ ਕਰਦਾ ਵਾ ਸੋ ਇਹ ਹੀ ਚੀਜ਼ਾਂ ਵੀ ਰਾਤ ਨੂੰ ਸੀਗਾ ਮੈਂ ਦਫ਼ਤਰ ਤੋਂ ਆਪਣੇ ਗਿਆ ਬਾਅਦ ਕੀ ਹੋਇਆ ਰਾਤ ਪੂਰਾ ਜੀ ਰਾਤ ਮੈਂ ਉਰੀ ਬੈਠਾ ਸੀਗਾ ਦਫ਼ਤਰ ਜੀ ਡੇਲੀ ਮੇਰੀ ਰੁਟੀਨ ਹੈ ਕਿ ਦੁਕਾਨਾਂ ਵਾਲੇ ਦੁਵਾਲੇ ਨੇ ਦਫ਼ਤਰ ਹੋ ਰਿਹਾ ਮੈਂ ਉਰੀ ਰਹਿਣਾ ਤੇ ਉਰੋਂ ਮੈਂ ਨਿਕਲੇ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਪਿੱਛੇ ਰੇਕੀ ਕਰਨ ਵਾਸਤੇ ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਰੇ ਗੱਡੀ ਵਸਾਈ ਕਾਰਪਸ ਹੀ ਇਹਨਾਂ ਕੋਲ ਵਾਈਟ ਕਲਰ ਦੀ ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵੈ ਤੇ ਉਸ ਕਰਕੇ ਪਤਾ ਲੱਗ ਗਿਆ ਉਹ ਗੱਡੀ ਦਾ ਵੀ ਮੈਨੂੰ ਪਤਾ ਹੈ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਇੱਕ ਤੇ ਜਿਵੇਂ ਕਿ ਉਹ ਹਾਂ ਪ੍ਰਿੰਕਲ ਵੀ ਹੁਣੇ ਤੋਂ ਬਾਅਦ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੀ ਤੇ ਮੇਰੇ ਤੇ ਇਹ ਪਹਿਲਾਂ ਮੇਰੇ ਨਾਲ ਆਪ ਬੰਗਾਲਿਆ ਨੇ ਗਾਲਾਂ ਕੱਢੀਆਂ ਨੇ ਮੈਂ ਇੱਧਰ ਕੰਮ ਕਰ ਰਿਹਾ ਵੀ ਕੀ ਕਹਿਣਾ ਚਾਹੀਦਾ ਵੀਰੇ ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ ਪੁਲਿਸ ਅਥਾਰਟੀ ਹੈ ਪੁਲਿਸ ਇੱਕ ਵਾਰੀ ਵੀ ਜਾ ਕੇ ਕੈਦ ਵੀ ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਟੀ ਵਾਸਤੇ ਬਿਲਕੁਲ ਆਪਣੇ ਪਰਸਨਲ ਹੈਗੇ ਨੇ ਉਹ ਮੈਂ ਆਪਣੇ ਕੰਮ 'ਚੋਂ ਕੱਢ ਕੇ ਆਪਣਾ ਮੈਨੂੰ ਕਿੰਨੇ ਦਿਨ ਇੱਕ ਵਾਰੀ ਐ ਐਸਐਸਪੀ ਮੈਡਮ ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ ਜੇ ਬੰਦੇ ਨੂੰ ਇਦਾਂ ਦਾ ਚਾਹ ਹੋਵੇ ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾ ਕੇ ਤੇ ਅੱਗੇ ਜਾ ਕੇ ਕਹਵੇ ਨਾ ਵੀ ਮੈਨੂੰ ਜੀ ਸਿਕਿਉਰਿਟੀ ਚਾਹੀਦੀ ਐ ਮੈਂ ਕਦੀ ਵੀ ਨਹੀਂ ਲੈਟਰ ਦਿੱਤਾ ਇੱਕ ਵੀ ਕਹਿ ਦਵੇ ਪੁਲਿਸ ਵੀ ਮੈਂ ਕਦੇ ਸਾ ਪੇਚ ਵੀ ਹੋਇਆ ਜੀ ਮੈਨੂੰ ਸਿਕਿਉਰਿਟੀ ਦੋ ਮੈਂ ਤਾਂ ਸਗੋਂ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਆ ਆਪਣੇ ਪੈਸੇ ਭਰੇ ਪੁਲਿਸ ਵਾਲੀ ਲਵੇ ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ ਜੇ ਤੁਸੀਂ ਪੰਗੇ ਲੈ ਸਕਦੇ ਨਾ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ ਸਰਕਾਰ ਉਹਦੇ ਪੈਸੇ ਕਿਉਂ ਪੇ ਕਰੇ ਜਾ ਪਰਸਨਲ ਲੋ ਜੇ ਸਰਕਾਰੀ ਲੈਨੇ ਸਰਕਾਰੀ ਲੋ ਆਪਣੇ ਪੈਸੇ ਭਰੋ ਜੋ ਮਰਜ਼ੀ ਕਰੋ ਤੇ ਪ੍ਰਿੰਕਲ ਇੱਕ ਹੋਰ ਵੀ ਕਹਿ ਰਿਹਾ ਉਹਦੇ ਉੱਤੇ ਆਪਣੀ ਤੇਜ ਉੱਪਰ ਉਹਦੀ ਇੱਕ ਚੱਲਦੀ ਪਈ ਆ ਜਿਹਦੇ ਵਿੱਚ ਕਹਿ ਰਿਹਾ ਕਿ ਮੈਂ ਜਾ ਰਿਹਾ ਸੀ ਮੈਨੂੰ ਉਹ ਖਾਲਾ ਕੱਢਣ ਲੱਗਿਆ ਮੈਂ ਆਪਣੇ ਬਚਾਲੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਤੁਸੀਂ ਇਹ ਸਮਝੋ ਵੀ ਬਚਾਲੀ ਕੋਈ ਗੱਡੀ 'ਚ ਤੁਸੀਂ ਜਾਣਨੇ ਹੋ ਕਦੀ ਮੂੰਹ ਬੰਨ ਕੇ ਵਹਿਨੇ ਹੋ ਭਾਜੀ ਐਦਾਂ ਤਾਂ ਨਹੀਂ ਉਹਨਾਂ ਵੀ ਸਾਰਿਆਂ ਨੇ ਮੂੰਹ ਬੰਨਿਆ ਹੁਣ ਐਦਾਂ ਤਾਂ ਨਹੀਂ ਹੋ ਸਕਦਾ ਵੀ ਬਚਾਲੀ ਗੱਡੀ 1 ਸਕਿੰਟ ਲਈ ਖੜੀ ਆ ਜਾਂ ਰੁਕੀ ਆ ਉਤਰ ਕੇ ਕਿਰਪਾਨਾਂ ਅੱਗੇੋਂ ਪਿੱਛੇੋਂ ਸਾਈਡਾਂ ਤੋਂ ਲੱਗਣ ਲੱਗ ਜਾਣ ਐ ਤਾਂ ਨਹੀਂ ਹੋ ਸਕਦਾ ਵੀ ਇਹਨੂੰ ਪਤਾ ਵੀ ਅਸੀਂ ਰਸਤੇ 'ਚ ਕਿੱਥੇ ਰੁਕੇ ਆ ਨਹੀਂ ਰੁਕੇ ਇਹ ਰੇਕੀ ਹੁੰਦੀ ਹੋਰ ਕੀ ਹੁੰਦਾ ਸੀ ਹੁਣ ਕੀ ਮੰਗ ਕਰਦਾ ਤੁਸੀਂ ਮੈਂ ਤਾਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦਾ ਪ੍ਰਸ਼ਾਸਨ ਸਾਡੀ ਸਪੋਰਟ ਕਰ ਰਿਹਾ ਵਧੀਆ ਸਾਡੇ ਐਸਐਸਪੀ ਸਾਹਿਬ ਆਪਣੇ ਡੀਐਸਪੀ ਤੇ ਐਸਐਚਓ ਸਾਹਿਬ ਵਧੀਆ ਨੇ ਕੋਆਪਰੇਟ ਕਰ ਰਹੇ ਨੇ 387 ਲਗਵਾਨੀ ਆ ਟੈਂਪ ਟੂ ਮਰਡਰ ਲੱਗੂਗੀ ਅੱਤੇ ਅਸਲ ਤੇ ਪੂਰਾ ਮਾਮਲਾ ਕੀ ਹੈ ਥੋੜਾ ਕਿੰਨੇ ਕ ਵਜੇ ਦੀ ਘਟਨਾ ਹੈ ਇਹ 8:30 8:00 ਵਜੇ ਦੀ ਘਟਨਾ ਹੈਗੀ ਹੈ ਜੀ ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇੰਟੀਮੇਟ ਕੀਤਾ ਐਸਐਸਪੀ ਸਾਹਿਬ ਨੂੰ ਜਾ ਕੇ ਪੇਸ਼ ਹੋਇਆ ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਤੇ ਘਰੇ ਵੀ ਇਹ ਕਿਉਂਕਿ ਮੇਰੇ ਨੰਬਰ ਨੇ ਬਲੌਕ ਕੀਤੇ ਆ ਇਹ ਲੋਕਾਂ ਨੇ ਕਾਹ ਬੜੀ ਗੱਲ ਕਰਦਾ ਜਿਵੇਂ ਸਾਡੀ ਪਹਿਲਾਂ ਗੱਲਬਾਤ ਨਹੀਂ ਹੁੰਦੀ ਹੁੰਦੀ ਜਦੋਂ ਸਾਡੀ ਦੋਸਤੀ ਸੀਗੀ ਤੇ ਉਹ ਉਦੋਂ ਦੀਆਂ ਰਿਕਾਰਡਿੰਗਾਂ ਰੱਖੀ ਫਿਰਦਾ ਹੁੰਦਾ ਉਹ ਕਿਹੜੀ ਕਿਸੇ ਨਾਲ ਜੋੜ ਲੈਂਦਾ ਤੇ ਸਾਨੂੰ ਮੰਨ ਲਓ ਵੀ ਸਾਨੂੰ ਵੀ ਸੁਣ ਕੇ ਐ ਲੱਗਦਾ ਵੀ ਆਹ ਮੈਂ ਗੱਲ ਕਦੋਂ ਕਹੀ ਸੀ ਮਤਲਬ ਸਾਰਾ ਦਿਨ ਇਹਦਾ ਹੀ ਕੰਮ ਅਜ ਦਿਮਾਗ ਚੱਲਦਾ ਦੇਖੀ ਬਾਕੀ ਗੱਲੋ ਕੀ ਵਿਊਜ਼ ਨਹੀਂ ਜਾਂ ਦੂਜੀ ਜਿਹੜੇ ਸਾਡੇ ਪੇਜ ਨੇ ਤੁਸੀਂ ਸਾਡੇ ਪੇਜ ਤੇ ਜਾ ਕੇ ਦੇਖ ਲਓ ਵੀ ਸਾਡੇ ਤੋਂ ਹਰੇਕ ਤਰ੍ਹਾਂ ਦਾ ਕੰਟੈਂਟ ਪਿਆਊਗਾ ਸੇਵਾ ਦਾ ਕੰਮ ਦਾ ਕਿਸੇ ਦੀ ਮਦਦ ਦਾ ਆਪਣੇ ਰਜਗਾਰ ਦਾ ਇਦਾਂ ਦਾ ਪਿਆਊਗਾ ਇਹਦੇ ਪੇਜ ਤੇ ਸਾਰਾ ਹੀ ਸਾਡੇ ਐਂਟੀ ਕੰਟੈਂਟ ਪਿਆਊਗਾ ਵੀ ਹਨੀ ਆਹ ਕਰਦਾ ਹਨੀ ਆਹ ਕਰਦਾ ਹਨੀ ਆਹ ਕਰਦਾ ਹੁਣ ਦਰਾਹੇ ਸ਼ਰੀਆਮ ਕੱਢ ਕੇ ਦਾਰੂ ਪੀਂਦਾ ਬਾਹਰ ਕੱਢ ਕੇ ਪੀਂਦਾ ਉਦਣ ਦਾ ਜਿੱਦਣ ਦਾ ਇਹਦੇ ਗਵਾਹ ਦਰਾਹੇ ਵਾਲੇ ਨੇ ਮੈਨੂੰ ਫੋਨ ਵੀ ਕਰਦੇ ਨੇ ਬਟ ਮੈਂ ਇਹ ਸੋਚ ਰੱਖਦਾ ਵੀ ਦਰਾਹਾ ਮੇਰੇ ਪਿਓ ਦਾ ਨਹੀਂ ਹੈਗਾ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਇਹ ਪ੍ਰਸ਼ਾਸਨ ਦਾ ਕੰਮ ਆ ਪ੍ਰਸ਼ਾਸਨ ਉਹਨੂੰ ਰੋਕੇ ਠੀਕ ਆ ਜੇ ਕਿਸੇ ਨੂੰ ਗਲਤ ਲੱਗਦਾ ਉਹ ਉਹਨੂੰ ਅਪਲੈਜ ਕਰੇ ਪਰ ਮੇਰਾ ਇਹ ਕੰਮ ਨਹੀਂ ਹੈਗਾ ਹਾਂ ਮੇਰੇ ਰਸਤੇ ਜਾਊਗਾ ਮੈਨੂੰ ਰੁਕੂਗਾ ਫਿਰ ਤਾਂ ਅਸੀਂ ਅੱਗੇ ਹੁਣ ਰਾਤ ਅਸੀਂ ਇੱਕ ਦੋ ਜਾਣੇ ਸੀਗੇ ਜ਼ਰੂਰੀ ਥੋੜੀ ਵੀ ਬੰਦਾ ਹਮੇਸ਼ਾ ਤਿਆਰੀ ਅਸੀਂ ਕਿਹੜਾ ਯਾਰ ਗੁੰਡੇ ਬਦਮਾਸ਼ ਅਸੀਂ ਵਪਾਰੀ ਆਪਣੀ ਕਿਵੇਂ ਜਾਨ ਚਾਹੀ ਰਾਤ ਜੇ ਤੁਹਾਡੇ ਜਿਹਾ ਬਣਾਇਆ ਜਦੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਇਆ ਕਿਰਪਾਨ ਪਿੱਛੋਂ ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ ਉਹ ਕੈਮਰੇ 'ਚ ਨਹੀਂ ਨਾ ਆਈ ਇੰਨਾ ਕਿ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਵਾਰ ਹੋ ਰਿਹਾ ਤੇ ਮਤਲਬ ਵੀ ਨਹੀਂ ਮਿਲਣ ਵਾਲੇ ਬੰਦੇ ਹੈਗੇ ਜਾਨੂੰ ਮੈਂ ਰੇਸ ਦਿੱਤੀ ਆ ਤੇ ਮੈਂ ਗੱਡੀ ਲੈ ਕੇ ਅੱਗੇ ਚੱਲੇ ਗਿਆ ਨਾਲ ਥਾਣਾ ਸੀ ਫਿਰ ਮੈਂ ਥਾਣੇ ਚੱਲ ਗਿਆ ਮੈਨੂੰ ਉਸ ਲੱਗਿਆ ਸੇ ਮੈਂ ਥਾਣੇ ਚੱਲ ਗਿਆ ਤੇ ਪ੍ਰਸ਼ਾਸਨ ਵੱਲੋਂ ਕੀ ਕੋਸਤਵਾਇਆ ਗਿਆ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੁਣ ਵੀ ਅਸੀਂ ਤਾਲਮੇਲ ਕਰ ਰਹੇ ਹਾਂ ਬੜੀਆ ਸਪੋਟ ਕਰ ਰਿਹਾ ਹੁਣ ਦੇਖੋ ਉਹ ਬੰਦੇ ਨੂੰ ਕਾਨੂੰਨ ਦਾ ਕਿੰਨਾ ਘ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਸਾਰਾ ਡੱਬਰ ਮਿੰਤਾ ਕਰਦਾ ਪਿਆ ਜ਼ਮਾਨਤ ਦੀ ਮੇਰੇ ਨਾਲ ਜੇਲ੍ਹ ਚ ਇੰਨਾ ਕੁਝ ਹੋਇਆ ਮੈਂ 9 ਦਿਨ ਰਮਾਨ ਤੇ ਰਿਹਾ 1-2 ਦਿਨ ਜੇਲ੍ਹ ਚ ਰਿਹਾ ਮੈਂ ਆ ਕੇ 5-6 ਮਹੀਨੇ ਬੋਲਿਆ ਨਹੀਂ ਵੀ ਯਾਰ ਮੈਂ ਆ ਕੰਮ ਨਹੀਂ ਕਰਨਾ ਵੀ ਪਰਿਵਾਰ ਮਿੰਤਾ ਕਰਦਾ ਮੁੜ ਕੇ ਜ਼ਮਾਨਤਾਂ ਕਰਾਉਣੀਆਂ ਬੜੀਆਂ ਔਖੀਆਂ ਨੇ ਇਹ ਗੱਲਾਂ ਨੈੱਟ ਤੇ ਹੀ ਚੰਗੀਆਂ ਲੱਗਦੀਆਂ ਨੇ ਉਹ ਬੰਦੇ ਨੂੰ ਕਾਨੂੰਨ ਦਾ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਘ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਆਇਆ ਜੋ ਜਿਹਾ ਮੂਰੇ ਮਿੰਤਾ ਕਰਦਾ ਸੀ ਜੀ ਮੇਰੇ ਪਾਸ ਪਈ ਹੋਈ ਆ ਮੇਰੀ ਸਰਜਰੀ ਹੋਈ ਆ ਮੇਰੇ ਤੇ ਤਰਸ ਕਰੋ ਤੇ ਤੂੰ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ ਇਹਨੂੰ ਯਾਰ ਮੇਰੇ ਨਾਲ ਖਿਜ ਹੀ ਇਹੀ ਆ ਵੀ ਜੋ ਇਹਦਾ ਜੋ ਇਹ ਅੰਡਰ ਟੇਬਲ ਕਰਦਾ ਸੀ ਉਹ ਮੈਂ ਬਿਓਂਡ ਟੇਬਲ ਲੈ ਆਂਦਾ ਜੋ ਮਨਸ਼ਾ ਕੀ ਆ ਬੰਦੇ ਦੀ ਮਨਸ਼ਾ ਵੀਰੇ ਇਹੀ ਆ ਜੀ ਇਹਨਾਂ ਮੈਂ ਹਿੱਸਾ ਨਹੀਂ ਪਾਇਆ ਬਈ ਕੰਮ ਵਿੱਚ ਮੇਰੇ ਕੰਮ 'ਚ ਹਿੱਸਾ ਨਹੀਂ ਪਾਇਆ ਮੇਰੀ ਮੰਨ ਲਓ ਜੀ ਦੇਖੋ ਤੁਸੀਂ ਇੱਕ ਪੱਤਰਕਾਰ ਸਾਹਿਬ ਹੋ ਜੇ ਤੁਸੀਂ ਲੱਖ ਰੁਪਏ ਕਮਾ ਰਹੇ ਹੋ ਕਿਸੇ ਤੁਹਾਡੀ ਸਟਰਗਲ ਤੋਂ ਬਾਅਦ ਤਾਂ ਤੁਹਾਡਾ ਕੋਈ ਨਵਾਂ ਫਰੈਂਡ ਬਣੇ ਤੁਸੀਂ ਉਹਨੂੰ ਤਰੀਕਾ ਤਾਂ ਦੱਸ ਸਕਦੇ ਹੋ ਪਰ ਤੁਸੀਂ ਉਹਨਾਂ ਨੂੰ 50000 ਰੁਪਏ ਸ਼ੇਅਰ ਥੋੜੀ ਕਰੋਗੇ ਵੀਰੇ ਉਹ ਸ਼ੇਅਰ ਨਾ ਕਰਨ ਕਰਕੇ ਬਸ ਇਹਨੇ ਆ ਕੁਝ ਕੀਤਾ ਠੀਕ ਹੈ ਹਾਂਜੀ ਮਹਿੰਦੀ ਸਿੱਧੀ ਤੇ ਚਾਹ ਬੁਲਾਉਂਦੇ ਤੇ ਕੱਲ ਰਾਤ ਇੱਕ ਹਨੀ ਸਿਟੀ ਵੱਲੋਂ ਸਾਨੂੰ ਕੰਪਲੇਨ ਮਸੂਲ ਹੋਈ ਸੀ ਕੀ ਕਰ ਰਹਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਕਰੇ ਜਾ ਰਹੇ ਸੀ ਤਾਂ ਇੱਕ ਸਕੋਰਪੀਓ ਗੱਡੀ ਵਿੱਚ ਕੁਝ ਅਨਨ ਆਨ ਆਨਡੈਂਟਿਫਾਈਡ ਬੰਦੇ ਸੀਗੇ ਜਿਨ੍ਹਾਂ ਨੇ ਉਹਦੀ ਗੱਡੀ ਕੈਰੀ ਤੇ ਉਹਦੇ ਤੇ ਹਮਲ ਕਰਦੇ ਕੀ ਹੋ ਗਿਆ ਉਹ ਕਾਰਵਾਈ ਕੀਤੀ ਗਈ ਉਹਦੀ ਸਟੇਟਮੈਂਟ ਉਸ ਨੂੰ ਰਿਕਾਰਡ ਕਰ ਲਈ ਜੀ ਉਸ ਦੀ ਸਟੇਟਮੈਂਟ ਇਸ ਹਾਤੇ ਜੋ ਨੇ ਲਿਖਾਇਆ ਰੈਲੇਵੈਂਟ ਸੈਕਸ਼ਨ ਚ ਸੀ ਐਫ ਆਰ ਰਜਿਸਟਰ ਕਰ ਰਿਹਾ ਪਤਾ ਲੱਗਿਆ ਜੀ ਕੌਣ ਸੀ ਕੀ ਨਾਮ ਕੋਈ ਨਾਮ ਲਖਾਇ ਨਾ ਇਹਨਾਂ ਨੇ ਜੀ ਉਹ ऑलरेडी ਡਿਸਪੂਟ ਚੱਲ ਰਿਹਾ ਜੋ ਟ੍ਰਿੰਕਲ ਨਾਮ ਦਾ ਵਿਅਕਤੀ ਹੈ ਉਹਦਾ ਉਹਨੇ ਨਾਮ ਲਿਖਾਇਆ ਉਸ ਸੀਜ਼ਨ ਅਸੀਂ ਵੈਰੀਫਾਈ ਕਰਕੇ ਇਹ ਤੇ ਕਾਰਵਾਈ ਕਰ ਕੋਈ ਗੱਡੀ ਨੰਬਰ ਪਤਾ ਲੱਗੇ ਕਿਹੜੀ ਗੱਡੀ ਆਈ ਸੀ ਇਹਨਾਂ ਨੇ ਹਮਲਾ ਕੀਤਾ ਇਹ ਰਿਗਾਰਡਿੰਗ ਅਸੀਂ ਹਾਲੇ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰ ਰਹੇ ਹਾਂ